ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੱਟੀ ਹਲਕੇ ਦੇ ਵਿੱਚ ਪਿਛਲੇ ਦਿਨੀ ਇੱਕ ਕਾਂਗਰਸੀ ਵਰਕਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਕਤਲ ਉਸ ਸਮੇਂ ਹੋਇਆ ਜਦੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਤੋਂ ਬਾਅਦ ਉਹ ਟਰੈਕਟਰ ਤੇ ਵਾਪਸ ਆਪਣੇ ਘਰ ਆ ਰਿਹਾ ਸੀ ਤੇ ਉਸ ਨੂੰ ਗੋਲੀਆਂ ਮਾਰੀਆਂ ਗਈਆਂ, ਉਸ ਦੀ ਮੌਕੇ ਤੇ ਮੌਤ ਹੋ ਗਈ, ਜਿਸ ਤੋਂ ਬਾਅਦ ਮਾਹੌਲ ਬਹੁਤ ਜ਼ਿਆਦਾ ਭਖ ਗਿਆ। ਰਾਜਾ ਵੜਿੰਗ ਨੇ, ਜੋ ਪ੍ਰਧਾਨ congress ਦੇ ਐਮਪੀ ਨੇ ਲੁਧਿਆਣੇ ਤੋਂ, ਜੋ ਉਹ ਇਸ ਮਾਮਲੇ ਦੇ ਵਿੱਚ ਸ਼ਾਮਲ ਹੁੰਦੇ ਨੇ। ਸ਼ਾਮਲ ਹੋਣ ਤੋਂ ਬਾਅਦ ਉਹ ਪੀੜਤ ਪਰਿਵਾਰ ਦੇ ਘਰ ਪਹੁੰਚਦੇ ਨੇ, ਉੱਥੇ ਦੁੱਖ ਸਾਂਝਾ ਕਰਦੇ ਨੇ ਤੇ ਉਸ ਤੋਂ ਬਾਅਦ ਅਗਲਾ ਕੰਮ ਸ਼ੁਰੂ ਕਰਦੇ ਨੇ ਆਪਣਾ, ਉਹ ਹੈ ਮ੍ਰਿਤਕ ਦੇ ਪਰਿਵਾਰ ਲਈ ਇਨਸਾਫ ਦੀ ਲੜਾਈ। ਇਲਜ਼ਾਮ ਲੱਗੇ ਕਿ ਪੁਲਿਸ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਨ੍ਹਾਂ ਲੋਕਾਂ ਨੇ ਗੋਲੀਆਂ ਚਲਾਈਆਂ ਨੇ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਰਾਜਾ ਵੜਿੰਗ ਪਹੁੰਚਦੇ ਨੇ ਤੇ ਉਹ ਧਰਨਾ ਸਟਾਰਟ ਕਰ ਦਿੰਦੇ ਨੇ। ਧਰਨਾ ਸਟਾਰਟ ਕਰਨ ਤੋਂ ਬਾਅਦ ਉਹ ਧਰਨਾ ਦੇਰ ਰਾਤ ਤਿੰਨ ਵਜੇ ਤੱਕ ਚੱਲਦਾ ਹੈ, ਜਿਸ ਤੋਂ ਬਾਅਦ ਡੀਜੀਪੀ ਦੇ ਹੁਕਮਾਂ ਦੇ ਮੁਤਾਬਕ ਪੁਲਿਸ ਹੈ ਜਿਹੜੀ ਉਹ ਐਕਸ਼ਨ ਦੇ ਵਿੱਚ ਆਉਂਦੀ ਹੈ, ਜਿਸ ਤੋਂ ਬਾਅਦ ਰਾਜਾ ਵੜਿੰਗ ਪਰਿਵਾਰ ਨੂੰ ਉਸ ਮ੍ਰਿਤਕ ਦਾ ਸੰਸਕਾਰ ਕਰਨ ਦੇ ਲਈ ਮਨਾਉਂਦੇ ਨੇ ਤੇ ਸੰਸਕਾਰ ਕੀਤਾ ਜਾਂਦਾ ਹੈ। ਜਿੱਥੇ ਰਾਜਾ ਵੜਿੰਗ ਖੁਦ ਪਹੁੰਚਦੇ ਨੇ, ਉੱਥੇ ਉਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਸਿੱਧੇ ਤਰੀਕੇ ਦੇ ਨਾਲ ਇਹ ਕਹਿ ਦਿੱਤਾ ਕਿ ਇਸ ਦੇ ਲਈ ਕੋਈ ਇੱਕ ਬੰਦਾ ਜ਼ਿੰਮੇਵਾਰ ਨਹੀਂ ਹੈ। ਜੇ ਅੱਜ ਗੈਂਗਸਟਰ ਵੱਧ ਰਿਹਾ ਤੇ ਉਸ ਨੂੰ akalidal, ਨਾਲ ਹੀ ਉਹਨਾਂ ਨੇ ਆਪਣੀ ਪਾਰਟੀ ਦਾ ਨਾਮ ਵੀ ਲੈ ਦਿੱਤਾ, ਕਹਿੰਦੇ congress, aamadmiparty ਸਭ ਨੇ ਤਰਜੀਹ ਦਿੱਤੀ ਹੈ, ਸਭ ਨੇ ਪ੍ਰਾਇੋਰਟੀ ਦੇ ਆਧਾਰ ਤੇ ਇਸ ਨੂੰ ਮੋਨੋਪੋਲੀ ਬਣਾ ਕੇ ਵੱਡੇ ਪੱਧਰ ਦੇ ਉੱਪਰ ਲੈ ਕੇ ਗਏ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਸ਼ਰਮ ਲਾਤੀ ਇਹਨਾਂ ਲੋਕਾਂ ਨੇ, ਸ਼ਰਮ ਲਾਤੀ। ਮੈਂ ਤਾਂ ਕਿਹਾ ਜਿਹੜਾ ਬਾਪ ਮਰ ਗਿਆ ਉਹਨੂੰ ਧਰਨਾ ਲਾਉਣਾ ਪਿਆ।
ਹਾਂ,
ਕੰਡੀਸ਼ਨ ਕੀ ਹੈ ਕਿ ਸਾਨੂੰ ਸਾਡੀ ਸੁਰੱਖਿਆ ਵਾਸਤੇ ਅਸਲਾ ਮੁਹੱਈਆ ਕਰਾ ਦਿਓ, ਸਾਡੇ ਲਾਇਸੈਂਸ ਬਣਾ ਦਿਓ। ਦੂਜੀ ਕੰਡੀਸ਼ਨ ਕੀ ਹੈ ਕਿ ਜਿਹੜੇ ਲੋਕ ਇਸ ਗੱਲ 'ਚ ਸ਼ਾਮਲ ਆ ਉਹਨਾਂ ਨੂੰ ਨਾਮਜ਼ਦ ਕਰ ਲਓ। ਤੀਜੀ ਕੰਡੀਸ਼ਨ ਇਹ ਹੈ ਵੀ ਸਾਡੀ ਜਾਨ ਮਾਲ ਦੀ ਅਗਲੀ ਸੁਰੱਖਿਆ, ਓਕੇ ਚਿੱਠੀ ਆਉਂਦੀ ਹੈ ਕਰਨੀ ਹੈ। ਉਹ ਆਮ ਬੰਦਾ ਤਾਂ ਵਿਚਾਰਾ ਲੈ ਹੀ ਨਹੀਂ ਸਕਦਾ ਸੁਰੱਖਿਆ। ਉਹਨਾਂ ਨੇ ਅਸੀਂ ਉੱਥੇ ਧਰਨਾ ਲਾਇਆ। ਫਿਰ ਅੱਜ ਤੜਕੇ ਨੌ ਵਜੇ ਜਾ ਕੇ ਡੀਜੀਪੀ ਦੀ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੇ ਅੱਜ ਆਪਦੀ ਅਰਜ਼ੀ ਤੇ ਲਿਖ ਕੇ ਦਿੱਤਾ। ਉਹਦੇ ਨਾਲ ਇਹ ਸੀ ਜਿਹੜਾ ਐਸਐਸਪੀ ਨੇ ਲਿਖੀ ਸੀ ਉਹ ਹੌਲੀ ਹੌਲੀ ਵਾਪਸ ਲੈ ਲੈਂਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਵਾਪਸ ਲਈ ਸੀ। ਉਹ ਇਸ ਕਰਕੇ ਲੜਾਈ ਲੜਨੀ ਪਈ ਔਰ ਰਾਤ ਦੇ ਢਾਈ ਵੱਜ ਗਏ ਇਸ ਲੜਾਈ।
ਨੁਕਸਾਨ ਤਾਂ ਹੀ ਹੋ ਰਿਹਾ ਜੀ। ਰਾਏ, ਜਿੱਦਾਂ ਸਾਡਾ ਇਲਾਕਾ ਅੱਗੇ ਮਾਝਾ ਅੱਤਵਾਦ ਦਾ ਝੰਬਿਆ, ਬੜੇ ਲੋਕਾਂ ਦੇ ਕਾਰੋਬਾਰ, ਬੜੇ ਨਾਮੀ ਬੰਦੇ ਤੁਰ ਗਏ। ਅੱਜ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਮਤਲਬ ਦੋ ਪਾਸਿਆਂ ਤੋਂ ਲੋਕਾਂ ਦਾ ਬਚਾਅ ਕਰਦੇ ਰਹੇ, ਅੱਜ ਉਹ ਵੀ ਤੁਰ ਗਏ ਆ।
ਦੇਖੋ ਜੀ, ਇਹਦੇ ਵਿੱਚ ਨਾ ਇਹਦੇ ਵਿੱਚ ਕੁਝ ਸਾਡਾ ਵੀ ਕਸੂਰ ਹੈ, ਪੋਲੀਟੀਸ਼ੀਅਨਾਂ ਦਾ ਵੀ ਕਸੂਰ ਹੈ, ਕੁਝ ਪੁਲਿਸ ਦਾ ਬੇਹੱਦ ਵੱਡਾ ਕਸੂਰ ਹੈ।
ਕਿਹੋ ਜਿਹੀ ਹਨੇਰੀ ਆਈ ਹੈ?
ਅਸੀਂ ਇਹਨਾਂ ਲੋਕਾਂ ਨੂੰ ਸ਼ਹਿ ਦਿੰਦੇ, ਜਿਹੜਾ ਵਿਅਕਤੀ ਜਿਹੜਾ ਪੋਲੀਟੀਸ਼ੀਅਨ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਹੈ, ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਅਕਾਲੀ ਹੈ, ਉਹ ਚੰਗਾ ਵਿਅਕਤੀ ਨਹੀਂ ਹੈ। ਕਿਉਂਕਿ ਹੌਲੀ ਹੌਲੀ ਇਸ ਤਰ੍ਹਾਂ ਦੇ ਅਨਸਰਾਂ ਨੂੰ ਸਮਾਜ 'ਚ ਸ਼ਹਿ ਮਿਲੇਗੀ। ਆ ਤਰਨ ਤਾਰਨ ਦਾ ਟਿਕਟ ਹੀ ਦੇਤੀ ਮਾਂ ਦੇ ਸ਼ੇਰਾਂ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਉਹ ਗੈਂਗਸਟਰ ਬਾਹਰ ਬੈਠਾ ਫੋਨ ਕਰਦਾ, ਉਹਦੇ ਤੋਂ ਡਰੀ ਜਾਂਦੇ, ਉਹ ਸਰਪੰਚ ਵੀ ਬਣਾ ਦਿੰਦਾ ਡਰਾ ਡਰਾ ਕੇ।
ਡੇਰਾ ਬਾਬਾ ਨਾਨਕ 'ਚ ਇੱਕ ਗੈਂਗਸਟਰ ਸੀ, ਉਹਨੇ ਟੈਲੀਫੋਨ ਕਰ ਕਰਕੇ ਉੱਥੇ ਸੁਖਜਿੰਦਰ ਰੰਧਾਵੇ ਦੇ ਉਲਟ ਕੰਮ ਕੀਤਾ। ਇਹਦਾ ਮਤਲਬ ਫਿਰ ਇਹ ਗੈਂਗਸਟਰਾਂ ਦਾ ਘਰ ਬਣ ਜਾਏਗਾ। ਮਾੜੇ ਵਿਅਕਤੀ ਨੂੰ, ਭਾਵੇਂ ਉਹ ਪੁੱਤ ਹੈ, ਇਹ ਭਾਵੇਂ ਉਹ ਭਤੀਜਾ ਹੈ, ਇਹ ਭਾਵੇਂ ਕੋਈ ਸਾਥੀ ਹੈ, ਨਾ ਕਿਸੇ ਪਾਰਟੀ ਨੂੰ, ਨਾ ਕਿਸੇ ਵਿਅਕਤੀ ਨੂੰ, ਨਾ ਕਿਸੇ ਦੋਸਤ ਮਿੱਤਰ ਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਆ ਮੈਨੂੰ ਪਤਾ ਲੱਗਿਆ ਪਿਛਲੇ ਪਿੰਡ 'ਚ ਅਸੀਂ ਗਏ ਸੀ, ਦੋ ਕਾਂਗਰਸੀਆਂ ਨੇ ਇੱਕ ਕਾਂਗਰਸੀ ਦੇ ਕਤਲ ਤਾਂ ਕੀਤਾ ਹੈ ਨਾ। ਬੇਸ਼ੱਕ ਕਿੰਨਾ ਵੀ ਕੋਈ ਮੇਰਾ ਨੇੜਲਾ ਹੈ, ਜਿਹਨੇ ਕਤਲ ਕੀਤਾ ਹੈ, ਉਹਨੂੰ ਉਹਦਾ ਹਰਜਾਨਾ ਭੁਗਤਣਾ ਚਾਹੀਦਾ ਹੈ, ਉਹਨੂੰ ਹਰਜਾਨਾ ਭਰਨਾ ਚਾਹੀਦਾ ਹੈ, ਉਹਨੂੰ ਉਹਦੀ ਸਜ਼ਾ ਗੁਨਾਹ ਦੀ ਮਿਲਣੀ ਚਾਹੀਦੀ।
ਵੜਿੰਗ ਸਾਹਿਬ, ਕੀ ਵਿਸ਼ਵਾਸ ਦਿਵਾਇਆ ਗਿਆ ਪੁਲਿਸ ਵੱਲੋਂ ਜੀ?
ਦੇਖੋ ਜੀ, ਪੁਲਿਸ ਦਾ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ। ਅਸੀਂ ਤਾਂ ਇਹਨਾਂ ਤੋਂ ਸਿਕਿਉਰਿਟੀ ਲੈ ਲਈ ਹੈ, ਲਾਇਸੈਂਸ ਦਾ ਸਾਰਾ ਕੁਝ ਲੈ ਲਿਆ। ਕਹਿੰਦੇ ਲਾਇਸੈਂਸ ਅਸੀਂ ਇੱਕ ਦੋ ਦਿਨਾਂ ਚ ਦੂਜੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਦਿਆਂਗੇ।
ਨਹੀਂ, ਇੱਥੇ ਤਾਂ ਲਾਇਸੈਂਸ ਦੇ ਬੜੇ ਲੋਕਾਂ ਦੇ ਹੋਰ ਵੀ ਰੌਲੇ ਆ ਜੀ, ਜਿਹੜੇ ਰੀਨਿਊ ਨਹੀਂ ਹੋ ਰਹੇ।
ਉਹ ਡੇਢ ਲੱਖ ਰੁਪਏ ਨਾਲ ਬਣਦਾ ਹੈ। ਅਸੀਂ ਦੱਸਿਆ ਵੀ ਕਿੱਦਾਂ ਤੁਸੀਂ ਲਾਇਸੈਂਸ ਬਣਾ ਦਿੰਦੇ ਹੋ, ਪਰ
ਸਭ ਤੋਂ ਜ਼ਿਆਦਾ ਲੋਕਾਂ ਨੂੰ ਥ੍ਰੈਟ ਕਾਲ ਇੱਥੇ ਤਰਨਤਾਰਨ ਚ ਆ ਰਹੀਆਂ ਤੇ ਲਾਇਸੈਂਸ ਦਾ ਲੋਕਾਂ ਦੀ ਸਭ ਤੋਂ ਜ਼ਿਆਦਾ ਮੁਸ਼ਕਲ ਇੱਥੇ ਹੈ ਜੀ।
ਹਾਂਜੀ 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 ਉਹ ਤਾਂ ਫਿਰ ਇਹਨਾਂ ਨੇ ਦੇਖਣਾ ਹੈ ਜੀ ਜਨਾਬ। ਪਰ ਅਸੀਂ ਕਿਹਾ ਪਰਿਵਾਰ ਦੇ ਲਾਇਸੈਂਸ ਜਿਨ੍ਹਾਂ ਜੀਆਂ ਦੇ ਬਣਨ ਵਾਲੇ, ਉਹ ਨਾਮਜ਼ਦ ਇਹਨਾਂ ਨੇ ਕੱਲ ਬੰਦੇ ਕਰ ਲਏ ਆ, ਜੇ ਕੋਈ ਹੋਰ ਰਹਿ ਗਿਆ ਤੇ ਕਰ ਲੈਣਗੇ ਕਹਿੰਦੇ। ਤੀਜਾ ਸਾਡੀ ਸ਼ਰਤ ਸੀ ਡੀਜੀਪੀ ਤੋਂ ਸਿਕਿਉਰਿਟੀ ਦੇ ਆਰਡਰ ਹੁਣ ਉਹ ਹੋ ਗਏ ਆ, ਉਹ ਆ ਗਏ ਆ ਪੱਕੇ। ਸੋ ਲਾਇਸੈਂਸ ਵਾਲੀ ਰਹਿ ਗਈ ਤੇ ਬਾਕੀ ਇਹ ਬੰਦਿਆਂ ਨੂੰ ਫੜਨ, ਜੇ ਨਾ ਫੜਨਗੇ ਤਾਂ ਫਿਰ ਫਿਰ ਲੜਾਈ ਲੜਾਂਗੇ, ਧਰਨਾ ਲਾਵਾਂਗੇ, ਬੈਠਾਂਗੇ। ਤਾਂ ਹੀ ਮੈਂ ਕਿਹਾ ਨਾ, ਪੁਲਿਸ ਦਾ ਟੈਰਰ ਨਹੀਂ ਰਿਹਾ। ਇਹ ਇੱਕ ਮਹੀਨੇ 'ਚ, ਪੰਜਾਂ ਦਿਨਾਂ 'ਚ ਗੈਂਗਸਟਰ ਖਤਮ ਕੀਤੇ ਜਾ ਸਕਦੇ ਜੇ ਸਰਕਾਰ, ਮੁੱਖ ਮੰਤਰੀ ਤੇ ਪੁਲਿਸ ਦਾ ਡੀਜੀਪੀ ਚਾਹੇ। ਕਿੰਨੇ ਦਿਨਾਂ 'ਚ? ਪੰਜ ਦਿਨਾਂ 'ਚ। ਜਿਹੜਾ ਇਹੋ ਜਿਹਾ ਗੁਨਾਹ ਕਰਦਾ ਹੈ, ਉਹਨੂੰ ਉਹਦੇ ਗੁਨਾਹ ਦੀ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂ ਨਹੀਂ ਹੁੰਦਾ? ਆਹ ਤੁਹਾਡੇ ਜਿਹੜਾ ਦੁਬਈ ਆ, ਉੱਥੇ ਕੋਈ ਇਸ ਤਰ੍ਹਾਂ ਦਾ ਕਤਲੇਆਮ, ਉੱਥੇ ਫਿਰ ਹੱਥ ਵੱਢਦੇ ਜਾਂ ਅੱਖਾਂ ਕੱਢਦੇ ਆ। ਸਿਉਣਾ ਬਾਹਰ ਪਿਆ ਹੁੰਦਾ ਪੱਚੀ ਕਿਲੋ ਦਾ ਹਾਰ, ਕੋਈ ਹੱਥ ਹੀ ਨਹੀਂ ਲਾਉਂਦਾ, ਉਹਨੂੰ ਪਤਾ ਵੀ ਫੜੇਗੇ ਤਾਂ ਹੱਥ ਵੱਢਣਗੇ। ਇੱਥੇ ਪਤਾ ਹੈ ਕਿਸੇ ਨਾ ਕਿਸੇ ਤੋਂ ਛੁਡਾ ਲਾਂਗੇ, ਪੁਲਿਸ ਨੂੰ ਪੈਸੇ ਦੇ ਕੇ ਆ ਜਾਂਗੇ। ਸ਼ਰਮ ਲਾਤੀ ਹੈ ਉਹਨਾਂ ਨੇ, ਸ਼ਰਮ ਲਾਤੀ। ਮੈਂ ਤਾਂ ਕਿਹਾ ਜਿਹੜਾ ਬਾਪ ਮਰ ਗਿਆ ਉਹਨੂੰ ਧਰਨਾ ਲਾਉਣਾ ਪਿਆ।
ਹਾਂ,
ਕੰਡੀਸ਼ਨ ਕੀ ਹੈ ਕਿ ਸਾਨੂੰ ਸਾਡੀ ਸੁਰੱਖਿਆ ਵਾਸਤੇ ਅਸਲਾ ਮੁਹੱਈਆ ਕਰਾ ਦਿਓ, ਸਾਡੇ ਲਾਇਸੈਂਸ ਬਣਾ ਦਿਓ। ਦੂਜੀ ਕੰਡੀਸ਼ਨ ਕੀ ਹੈ ਕਿ ਜਿਹੜੇ ਲੋਕ ਇਸ ਗੱਲ 'ਚ ਸ਼ਾਮਲ ਆ ਉਹਨਾਂ ਨੂੰ ਨਾਮਜ਼ਦ ਕਰ ਲਓ। ਤੀਜੀ ਕੰਡੀਸ਼ਨ ਇਹ ਹੈ ਵੀ ਸਾਡੀ ਜਾਨ ਮਾਲ ਦੀ ਅਗਲੀ ਸੁਰੱਖਿਆ, ਉਹ ਚਿੱਠੀ ਆਉਂਦੀ ਹੈ ਕਰਨੀ ਹੈ। ਉਹ ਆਮ ਬੰਦਾ ਤਾਂ ਵਿਚਾਰਾ ਲੈ ਹੀ ਨਹੀਂ ਸਕਦਾ ਸੁਰੱਖਿਆ। ਉਹਨਾਂ ਨੇ ਅਸੀਂ ਉੱਥੇ ਧਰਨਾ ਲਾਇਆ। ਫੇਰ ਅੱਜ ਤੜਕੇ ਨੌਂ ਵਜੇ ਜਾ ਕੇ ਡੀਜੀਪੀ ਦੀ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੇ ਅੱਜ ਆਪਦੀ ਅਰਜ਼ੀ ਤੇ ਲਿਖ ਕੇ ਦਿੱਤਾ। ਉਹਦੇ ਨਾਲ ਇਹ ਸੀ ਜਿਹੜਾ ਐਸਐਸਪੀ ਨੇ ਲਿਖੀ ਸੀ ਉਹ ਹੌਲੀ ਹੌਲੀ ਵਾਪਸ ਲੈ ਲੈਂਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਵਾਪਸ ਲਈ ਸੀ। ਉਹ ਇਸ ਕਰਕੇ ਲੜਾਈ ਲੜਨੀ ਪਈ ਔਰ ਰਾਤ ਦੇ ਢਾਈ ਵੱਜ ਗਏ ਇਸ ਲੜਾਈ।
ਨੁਕਸਾਨ ਤਾਂ ਹੀ ਹੋ ਰਿਹਾ ਜੀ। ਤਾਂ ਜਿੱਦਾਂ ਸਾਡਾ ਇਲਾਕਾ ਅੱਗੇ ਮਾਝਾ ਅੱਤਵਾਦ ਦਾ ਝੰਬਿਆ, ਬੜੇ ਲੋਕਾਂ ਦੇ ਕਾਰੋਬਾਰ, ਬੜੇ ਨਾਮੀ ਬੰਦੇ ਤੁਰ ਗਏ। ਅੱਜ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਮਤਲਬ ਦੋ ਪਾਸਿਆਂ ਤੋਂ ਲੋਕਾਂ ਦਾ ਬਚਾਅ ਕਰਦੇ ਰਹੇ, ਅੱਜ ਉਹ ਵੀ ਤੁਰ ਗਏ ਆ।
ਦੇਖੋ ਜੀ, ਇਹਦੇ ਵਿੱਚ ਨਾ ਇਹਦੇ ਵਿੱਚ ਕੁਝ ਸਾਡਾ ਵੀ ਕਸੂਰ ਹੈ, ਪੋਲੀਟੀਸ਼ੀਅਨਾਂ ਦਾ ਵੀ ਕਸੂਰ ਹੈ, ਕੁਝ ਪੁਲਿਸ ਦਾ ਬੇਹੱਦ ਵੱਡਾ ਕਸੂਰ ਹੈ।
ਕਿਹੋ ਜਿਹੀ ਨੇਰੀ ਆਈ ਹੈ ਜੀ?
ਅਸੀਂ ਇਹਨਾਂ ਲੋਕਾਂ ਨੂੰ ਸ਼ਹਿ ਦਿੰਦੇ, ਜਿਹੜਾ ਵਿਅਕਤੀ, ਜਿਹੜਾ ਪੋਲੀਟੀਸ਼ੀਅਨ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਹੈ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਉਹ ਚੰਗਾ ਵਿਅਕਤੀ ਨਹੀਂ ਹੈ, ਕਿਉਂਕਿ ਹੌਲੀ ਹੌਲੀ ਇਸ ਤਰ੍ਹਾਂ ਦੇ ਅਨਸਰਾਂ ਨੂੰ ਸਮਾਜ 'ਚ ਸ਼ਹਿ ਮਿਲੇਗੀ। ਆ ਤਰਨ ਤਾਰਨ ਦਾ ਟਿਕਟ ਹੀ ਦੇਤੀ ਮਾਂ ਦੇ ਸ਼ੇਰਾਂ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਉਹ ਗੈਂਗਸਟਰ ਬਾਹਰ ਬੈਠਾ ਫੋਨ ਕਰਦਾ, ਉਹਦੇ ਤੋਂ ਡਰੀ ਜਾਂਦੇ, ਉਹ ਸਰਪੰਚ ਵੀ ਬਣਾ ਦਿੰਦਾ ਡਰਾ ਡਰਾ ਕੇ। ਡੇਰਾ ਬਾਬਾ ਨਾਨਕ 'ਚ ਇੱਕ ਗੈਂਗਸਟਰ ਸੀ, ਉਹਨੇ ਟੈਲੀਫੋਨ ਕਰ ਕਰਕੇ ਉੱਥੇ ਸੁਖਜਿੰਦਰ ਰੰਧਾਵੇ ਦੇ ਉਲਟ ਕੰਮ ਕੀਤਾ। ਇਹਦਾ ਮਤਲਬ ਫਿਰ ਇਹ ਗੈਂਗਸਟਰਾਂ ਦਾ ਘਰ ਬਣ ਜਾਏਗਾ। ਮਾੜੇ ਵਿਅਕਤੀ ਨੂੰ, ਭਾਵੇਂ ਉਹ ਪੁੱਤ ਹੈ ਤੇ ਭਾਵੇਂ ਉਹ ਭਤੀਜਾ ਹੈ ਤੇ ਭਾਵੇਂ ਕੋਈ ਸਾਥੀ ਹੈ, ਨਾ ਕਿਸੇ ਪਾਰਟੀ ਨੂੰ, ਨਾ ਕਿਸੇ ਵਿਅਕਤੀ ਨੂੰ, ਨਾ ਕਿਸੇ ਦੋਸਤ ਮਿੱਤਰ ਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਆ ਮੈਨੂੰ ਪਤਾ ਲੱਗਿਆ ਪਿਛਲੇ ਪਿੰਡ 'ਚ ਅਸੀਂ ਗਏ ਸੀ, ਦੋ ਕਾਂਗਰਸੀਆਂ ਨੇ ਇੱਕ ਕਾਂਗਰਸੀ ਦੇ ਕਤਲ ਤਾਂ ਕੀਤਾ ਹੈ ਨਾ। ਬੇਸ਼ੱਕ ਕਿੰਨਾ ਵੀ ਕੋਈ ਮੇਰਾ ਨੇੜਲਾ ਹੈ, ਜਿਹਨੇ ਕਤਲ ਕੀਤਾ ਹੈ, ਉਹਨੂੰ ਉਹਦਾ ਹਰਜਾਨਾ ਭੁਗਤਣਾ ਚਾਹੀਦਾ ਹੈ, ਉਹਨੂੰ ਹਰਜਾਨਾ ਭਰਨਾ ਚਾਹੀਦਾ ਹੈ, ਉਹਨੂੰ ਉਹਦੀ ਸਜ਼ਾ ਗੁਨਾਹ ਦੀ ਮਿਲਣੀ ਚਾਹੀਦੀ।
ਵੜਿੰਗ ਸਾਹਿਬ, ਕੀ ਵਿਸ਼ਵਾਸ ਦਿਵਾਇਆ ਗਿਆ ਪੁਲਿਸ ਵੱਲੋਂ ਜੀ?
ਦੇਖੋ ਜੀ, ਪੁਲਿਸ ਦਾ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ। ਅਸੀਂ ਤਾਂ ਇਹਨਾਂ ਤੋਂ ਸਿਕਿਉਰਿਟੀ ਲੈ ਲਈ ਹੈ, ਲਾਇਸੈਂਸ ਦਾ ਸਾਰਾ ਕੁਝ ਲੈ ਲਿਆ। ਕਹਿੰਦੇ ਲਾਇਸੈਂਸ ਅਸੀਂ ਇੱਕ ਦੋ ਦਿਨਾਂ 'ਚ ਦੂਜੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਦਿਆਂਗੇ।
ਨਹੀਂ, ਇੱਥੇ ਤਾਂ ਲਾਇਸੈਂਸ ਦੇ ਬੜੇ ਲੋਕਾਂ ਦੇ ਹੋਰ ਵੀ ਰੌਲੇ ਆ ਜੀ, ਜਿਹੜੇ ਰੀਨਿਊ ਨਹੀਂ ਹੋ ਰਹੇ।
ਉਹ ਡੇਢ ਲੱਖ ਰੁਪਏ ਨਾਲ ਬਣਦਾ ਹੈ। ਅਸੀਂ ਦੱਸਿਆ ਵੀ ਕਿੱਦਾਂ ਤੁਸੀਂ ਲਾਇਸੈਂਸ ਬਣਾ ਦਿੰਦੇ ਹੋ, ਪਰ
ਸਭ ਤੋਂ ਜ਼ਿਆਦਾ ਲੋਕਾਂ ਨੂੰ ਥ੍ਰੈਟ ਕਾਲ ਇੱਥੇ ਤਰਨ ਤਾਰਨ ਚ ਆ ਰਹੀਆਂ ਤੇ ਲਾਇਸੈਂਸ ਦਾ ਲੋਕਾਂ ਦੀ ਸਭ ਤੋਂ ਜ਼ਿਆਦਾ ਮੁਸ਼ਕਲ ਇੱਥੇ ਹੈ ਜੀ।
ਹਾਂਜੀ ਹਾਂਜੀ।
ਸੋ ਇਸ ਮੌਕੇ ਰਾਜਾ ਵੜਿੰਗ ਸੁਸਾਇਟੀ ਦੀ ਗੱਲ ਕਰਦੇ ਨਜ਼ਰ ਆਏ, ਕਮਿਊਨਿਟੀ ਦੀ ਗੱਲ ਕਰਦੇ ਨਜ਼ਰ ਆਏ ਕਿ ਕਿਸ ਤਰ੍ਹਾਂ ਸਾਡੇ ਪੰਜਾਬ ਨੂੰ ਇਹਨਾਂ ਗੈਂਗਸਟਰਾਂ ਤੋਂ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਂ ਸਿਆਸਤ ਕਰਨ ਨਹੀਂ ਆਇਆ ਇੱਥੇ, ਮੈਂ ਪੰਜਾਬ ਦੇ ਹਾਲਾਤਾਂ ਤੋਂ ਜੋ ਚਿੰਤਾ ਹੈ ਮੈਨੂੰ ਉਸ ਦਾ ਜ਼ਿਕਰ ਕਰਨ ਆਇਆ, ਉਹਨਾਂ ਦੇ ਖਿਲਾਫ ਲੜਨ ਆਇਆ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ। T V ਤੇ ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।